ਢੂਹੀ ਦੁਖੀ ਜਾਂਦੀ ਹੈ।
ਕਹਿ ਕੇ ਆਇਆ ਵੀ ਮੈਨੂੰ ਆਊਟ ਨਾ ਦੀ, ਐਂ ਕਹਿ ਕੇ ਆਇਆ। ਬਹੁਤ ਸੋਹਣੀ ਬਾਲ ਪਈ ਆ।
ਅਗਲਾ ਓਵਰ ਲੈ ਕੇ ਧਰਮਾ ਬਰਾੜ। ਇਹ ਬੰਦਾ ਕਿੱਧਰ ਬਿਠਾਇਆ ਤੁਸੀਂ? ਨਹੀਂ, ਜੇ ਤੂੰ ਬੁੜਾ ਹੈ ਤੇ ਫਿਰ ਆ ਬਾਈ ਕੀ ਹੈ? ਹੈਂ? ਬੋਲਿੰਗ ਦੇ ਵਿੱਚ ਤਬਦੀਲੀ। ਕੀਪਰ ਸਾਹਿਬ, ਦੋ ਕੈਚ ਛੱਡ ਚੁੱਕੇ ਹੋ ਤੁਸੀਂ, ਇੱਕ ਸੁੱਖਾ ਤੇ ਇੱਕ ਜਿੰਦਾ।
ਕੁੱਤੇ ਨੇ ਵੇਖਿਆ ਐ ਕਰਕੇ ਸਭ ਤੋਂ ਬਾਅਦ ਵੱਜੀ ਜਾਂਦਾ ਸੀ ਨਾ।
ਯਾਰ, ਸਾਈਡ ਤੇ ਗੱਲ ਕਰ ਲਾ ਯਾਰ। ਆ ਬਿਨਾ ਮੂੰਹ ਧੋਤੇ ਵਾਲੀ ਸ਼ਕਲ ਤੋਂ ਅੱਜ ਦੇ ਵਲੌਗ ਦੀ ਸ਼ੁਰੂਆਤ ਕਰ।
ਆ ਕਿ ਨਹੀਂ, ਮੈਂ ਆਉਣਾ ਵੀ ਨਹੀਂ ਸੀਗਾ ਅੱਜ।
ਕਿਉਂ, ਕੀ ਗੱਲ?
ਢੂਹੀ ਦੁਖੀ ਜਾਂਦੀ ਹੈ।
ਢੂਈ ਕਾਹਦੇ ਨਾਲ ਦੁਖਦੀ ਹੈ ਤੇਰੀ? ਤੂੰ ਕਰਦਾ ਤਾਂ ਕੁਛ ਹੈ ਨਹੀਂਗਾ।
ਮੈਚ ਮੈਂ ਹੀ ਪਲਟਣਾ ਤੁਹਾਡਾ ਕਿਸੇ ਦਿਨ।
ਉਦੋਂ ਜਿਵੇਂ ਪਲਟੇ, ਕਿੰਨੀਆਂ ਵਾਈਟ ਮਾਰ ਗਈ।
ਮੰਗਾ ਲਾ, ਮੰਗਾ ਲਾ। ਪੈਸੇ ਤੈਨੂੰ ਕਹਿੰਦਾ ਸਕੈਨਰ ਦੇ ਦੇ, ਕੈਸ਼ ਪੈਸੇ ਭੇਜ ਦਿੰਦੇ ਆ। ਨਾਲ ਤੂੰ ਪੈਸੇ ਸਕੈਨਰ ਦੇ ਦੇ। ਇੱਕੋ ਜਿਹਾ ਜਮਾ ਬਾਲ ਫੋਨ ਕਰੀ ਜਾਂਦਾ, ਕਹਿੰਦਾ ਬਾਲ
ਆਹ ਹੀ ਦੇ ਦੇ, ਆਹ ਵਾਲੀ ਜਿਹੜੀ ਤੇਰੇ ਹੱਥ ਦਾ
ਕੋਚ ਸਾਹਿਬ ਬੂਟ ਪਾ ਰਹੇ ਆ ਅਜੇ।
ਨਿੱਕੇ ਦੀ
ਵੱਢਣੀ ਹੈ, ਵੱਢਣੀ ਹੈ, ਵੱਢਣੀ ਚੰਗੀ ਤਰ੍ਹਾਂ। ਬੰਦੇ ਦਾ ਮੂੰਹ ਨਹੀਂ ਧੋ ਕੇ ਆਏ ਆਪਣੇ ਯਾਰ, ਉਹਦਾ ਹਾਲ ਤਾਂ ਦੇਖ, ਉਹਦਾ ਮੂੰਹ ਤਾਂ ਧਵਾ ਦੋ ਕੋਈ ਜਣਾ। ਸੱਚੀ ਚੌੜ ਦੀ ਗੱਲ ਨਹੀਂ। ਉਹ ਜਿੰਦੂ, ਇੱਧਰ ਝਾਕੀ, ਉਹ ਦੇਖੀ। ਹਾਂਜੀ, ਆਜੋ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰ ਰਹੇ ਹਾਂ। ਸਵੇਰ ਸਵੇਰ 7:30 8 ਵਜੇ ਦਾ ਟਾਈਮ ਹੈ। ਅੱਜ ਸਾਡੀ ਵਿਰੋਧੀ ਟੀਮ ਇਹ, ਹਾਂ, ਅੱਜ ਆਪਾਂ ਵਿਰੋਧੀ ਹਾਂ। ਅੱਜ ਤੁਸੀਂ ਬੰਦੇ ਮੈਨੂੰ ਲੱਗਦਾ, ਮੈਨੂੰ ਆਏ ਕਿਉਂ ਲੱਗ ਰਿਹਾ ਵੀ ਦੋ ਤਿੰਨ ਬਾਹਰੋਂ ਲਿਆਂਦੇ ਆ?
ਬਾਹਰੋਂ ਕੇ ਬੰਦੇ ਆਉਂਦੇ ਨੇ। ਉਹ ਗਿੱਕੀ ਜਿਹੜਾ ਯਾਰ ਆਪਣਾ ਇੱਕ ਤਾਂ ਉਹ ਜਵਾਬ ਦੇ ਗਿਆ। ਤੇ ਐਮੀ ਤਾਂ ਚਲਾ ਚਲਾ ਆਉਂਦਾ ਨਹੀਂ।
ਆਹ ਬੰਦਾ ਮੈਨੂੰ ਡਾਊਟਫੁਲ ਲੱਗਦਾ ਵੀ ਇਹ ਮੈਨੂੰ ਲੱਗਦਾ ਹਾਂ, ਨੀਲਾ।
ਅੱਜ ਦੇ ਪਿੱਛੇ ਨੀਲਾ ਰੰਗ ਲੱਗਿਆ।
ਇਹ ਰੰਗ ਬੜਾ ਬੜਾ ਗਲਤ ਲੱਗਿਆ।
ਹਾਂ।
ਇਹ ਤੁਸੀਂ ਦੋ ਤਿੰਨ ਬੰਦੇ ਬਾਹਰੋਂ ਕਿਉਂ ਖੜਾ ਰਹੇ ਆ ਯਾਰ? ਘੱਟ ਸੀਗੇ
ਇਹ ਸਾਡੇ ਭਾਈ ਰਿੰਕੂ ਭਾਜੀ ਆ ਹਨਾ, ਇਹ ਅੱਜ ਬੁਲਾਏ ਆ ਅਸੀਂ।
ਇਧਰ ਪਿਓ ਪੁੱਤ ਕੋਈ ਰਾਇ ਕਰਕੇ ਆਏ ਆ। ਇਹ ਆਪਦੇ ਭਾਪੇ ਨੂੰ ਕਹਿ ਕੇ ਆਇਆ ਵੀ ਮੈਨੂੰ ਆਊਟ ਨਾ ਦੀ, ਐਂ ਕਹਿ ਕੇ ਆਇਆ ਨਹੀਂ ਵੀ ਡੈਡੀ ਮੈਨੂੰ ਆਊਟ ਨਹੀਂ ਦੇਣਾਗਾ ਕੋਈ। ਤੁਹਾਨੂੰ ਸ਼ਰਮ ਜਿਹਾ ਹੈ? ਅੱਛਾ, ਫੇਰ ਠੀਕ ਆ, ਮੈਂ ਖੜ ਵੀ ਨਾ ਜਾਈ ਹੁਣ, ਸਾਨੂੰ ਡਾਊਟ ਆ ਤੇਰੇ ਤੇ।
ਤੂੰ ਹੈਗਾ ਮੇਨ ਪਲੇਅਰ, ਬਾਂਹ ਬੂੰਹ ਘੁਮਾ ਲਾ।
ਉਹ ਬਾਂਹ ਘੁਮਾ ਲਾ, ਹਾਂ, ਹੋਰ ਆ ਸ਼ੇਰੀ ਹੈਗਾ ਆਪਣੇ ਕੋਲੇ। ਅੱਜ ਮੂੰਹ ਨਹੀਂ ਧੋਤਾ।
ਆਇਓ ਬਾਈ, ਆਇਓ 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 ਯਾਰ।
ਇੰਨੀ ਟੈਨਸ਼ਨ ਨਾ ਲੈ ਕਰ ਮੋਟਾ।
ਜਦੋਂ ਵੱਧ ਗਈ ਆਪਾਂ ਗਰਾਊਂਡ ਤੇ ਲਾਇਆ, ਉਹਨਾਂ ਨੂੰ ਨਹੀਂ ਪਤਾ।
ਬੋਲੇ।
ਉਹ ਗੱਡੀ ਕਿਹਦੀ ਆ? ਗੱਡੀ ਵੀ ਪਾਸੇ ਕਰਾਓ। ਬਾਈ ਜੀ, ਤੁਸੀਂ ਬਿਲਕੁਲ ਇਮਾਨਦਾਰੀ ਨਾਲ।
ਤੇ ਆਪਾਂ ਤਾਂ ਵੀ ਅੰਪਾਇਰਿੰਗ ਕਰੇ ਗਲਤ ਅੱਜ ਤੱਕ ਆਪਣੇ, ਮੈਂ ਕਿਹੜਾ ਤੇਜ਼ ਆ ਵੀ ਮੇਰੇ ਫੈਸਲੇ ਦੇ ਸਵਾਲ ਉੱਠਣਗੇ ਅੱਜ ਤੱਕ ਪੁੱਛ।
ਇਹਦਾ ਮਤਲਬ ਇਹ ਨਹੀਂ ਵੀ ਤੂੰ ਤੀਜੇ ਤੇ ਸਾਡਾ ਪਲੇਅਰ ਤੇ ਤੂੰ ਗਲਤ ਇਲਜ਼ਾਮ ਲਾਵੇਂ।
ਟੱਪਾ ਵੇਖ ਕੇ ਦੱਸ ਦਿੰਦਾ ਵੀ ਕਿੱਥੇ ਹੋ ਗਈ।
ਚਲੋ।
ਓਵਰ ਦੀ ਪਹਿਲੀ ਬਾਲ।
ਅਗਲੀ ਬਾਲ। ਅਗਲੀ ਬਾਲ ਗੁਰਮਨ। ਓ, ਰਨ ਆਊਟ ਹੋਣ ਦਾ ਪੂਰਾ ਪੂਰਾ ਮੌਕਾ। ਸਹੀ ਕਿਵੇਂ ਦਾ ਮਾਹੌਲ ਆ?
ਪੂਰਾ ਵਧੀਆ, ਬਹੁਤ ਸੋਹਣੀ ਬਾਲ ਪਈ ਆ। ਗੁਰਮਨ ਨੇ ਪਿਛਲਾ ਓਵਰ ਕਿੱਡਾ ਸੋਹਣਾ ਗਿਆ ਮੁੰਡੇ ਦਾ।
ਅਗਲੇ ਓਵਰ ਦੀ ਪਲੈਨਿੰਗ ਧਰਮਾ ਬਰਾੜ, ਵਾਈਸ ਕੈਪਟਨ ਹਮੀਦ, ਅੰਪਾਇਰਿੰਗ ਦੀ ਜ਼ਿੰਮੇਵਾਰੀ ਜੱਗੀ। ਅਗਲਾ ਓਵਰ ਲੈ ਕੇ ਧਰਮਾ ਬਰਾੜ। ਬਹੁਤ ਹੀ ਸੋਹਣੀ ਫਲਿੱਕ ਕੀਤੀ, ਕੋਚ ਸਾਹਿਬ ਪਿੱਛੇ, ਪਰ ਇਧਰਲੇ ਪਾਸੇ ਗਰਾਊਂਡ ਥੋੜਾ ਜਿਹਾ ਕਬੱਡੀ ਵਾਲਾ ਕਰਕੇ ਪੂਰੀ ਤਰ੍ਹਾਂ ਪਰਪੱਕ ਨਹੀਂ। ਤੇ ਸਾਹਮਣੇ ਸੀਪਾ, ਬਹੁਤ ਹੀ ਮਾੜੀ ਬਾਲ। ਇਹ ਹੈਗੀ ਨਿੱਕਾ 11 ਦਾ ਡਗ ਆਊਟ।
ਮੇਰਾ ਭਰਾ ਸਾਡੇ ਖੇਡ ਰਿਹਾ ਜੰਦੂ ਗਿੱਲ, ਇਹ ਸਾਡੀ ਟੀਮ 'ਚ ਆ।
ਇਹ ਬੰਦਾ ਕਿੱਧਰ ਬਿਠਾਇਆ ਤੁਸੀਂ?
ਸਾਡੇ ਵੱਲ ਖੇਡ ਰਿਹਾ।
ਨਹੀਂ ਯਾਰ।
ਉਹ ਮੇਨ ਮੈਚ ਜਦੋਂ ਇੱਧਰ
ਆ ਕੀ ਹੋਰ ਲਾਇਆ ਸੀ ਨੇ?
ਸਿੰਮੀ ਵੀ ਨਾਲੇ ਨਾਲੇ ਸਿੰਮੀ ਕੱਲ ਅਗਲੇ ਗੁੱਸੇ ਹੋਇਆ ਫਿਰਦੇ ਕਹਿੰਦੇ।
ਸਿੰਮੀ ਫਿਰ ਬੜਾ ਮਨਾਇਆ ਇਸ ਵਾਰੀ।
ਸੋਹਣਿਆ ਹੈ, ਬਹੁਤ ਹੀ ਸੋਹਣਾ ਗਰਾਊਂਡ dhilwankalan ਦਾ ਤੇ ਇੱਕ ਚੰਗਾ ਸਟਾਰਟ ਕਰਦੀ ਹੋਈ ਨਿੱਕਾ 11। ਹਾਲਾਂਕਿ ਦੋ ਚਾਂਸ ਮਿਲ ਚੁੱਕੇ ਆ ਸੀਪੇ ਨੂੰ।
ਟੱਪਾ ਟੱਪਾ ਟੱਪਾ।
ਅਗਲੀ ਬਾਲ ਲੈ ਕੇ ਧਰਮਾ ਬਰਾੜ, ਸਾਹਮਣੇ ਸੀਪਾ। ਫੇਰ ਇੱਕ ਮਾੜੀ ਬਾਲ ਤੇ ਲਾਹਾ ਲੈਂਦੇ ਹੋਏ ਸੀਪਾ, ਜਿਨ੍ਹਾਂ ਨੂੰ ਇੱਕ ਚਾਂਸ ਮਿਲ ਚੁੱਕਿਆ।
ਜਦੋਂ ਮੈਂ ਬੋਲਦਾ ਤਾਂ ਇਹ ਸਾਰੇ ਚੁੱਪ ਹੋ ਜਾਂਦੇ ਆ।
ਚੀਅਰ ਨਹੀਂ ਕਰਦੇ ਤੁਸੀਂ ਯਾਰ ਟੀਮ ਨੂੰ, ਯਾਰ ਚੀਅਰ ਨਹੀਂ ਕਰਦੇ ਟੀਮ ਨੂੰ। ਚੌਕਾ ਵੱਜਿਆ। ਬਰਾੜ ਆਪਦੀ ਲਾਈਨ ਤੋਂ ਭਟਕਦੇ ਹੋਏ। ਨੋ ਬਾਲ, ਥੋੜੀ ਜਿਹੀ ਕਸ਼ਮਕਸ਼। ਕੈਚ ਛੁੱਟਣ ਤੋਂ ਬਾਅਦ ਖੁੱਲ ਚੁੱਕੇ ਆ ਸੀਪਾ। ਨਹੀਂ, ਜੇ ਤੂੰ ਬੁੜਾ ਹੈ ਤੇ ਫਿਰ ਆ ਬਾਈ ਕੀ ਹੈ? ਹੈਂ, ਆਪਦੇ ਆਪ ਨੂੰ ਬੁੜਾ ਕਹੀ ਜਾਂਦਾ, ਦੱਸ।
ਸਾਡਾ ਜਿਵੇਂ ਤੁਹਾਡੇ ਕੋਲ ਡੀਸੀ ਫਿੱਟ ਹੈ, ਸਾਡਾ ਬੰਦਾ
ਬਾਈ ਯਾਰ, ਟਾਈਮ ਨਾ ਵੇਸਟ ਕਰੋ ਬਾਈ, ਸਾਨੂੰ ਟਾਈਮ। ਚਲੋ ਯਾਰ, ਟਾਈਮ ਨਾ ਵੇਸਟ ਕਰੋ।
ਚਲੋ ਯਾਰ, ਚਲੋ ਵੀਰ ਬਣ ਕੇ। ਬੋਲਿੰਗ ਦੇ ਵਿੱਚ ਤਬਦੀਲੀ, ਜੋ ਕਿ ਰੂਲ ਆ ਕਿ ਫੋਰਥ ਓਵਰ ਸਪਿਨਰ ਕਰਾਉਂਦੇ ਆ ਤੇ ਗੈਰੀ dhilwan, ਨਵਾਂ ਨਵਾਂ ਵਿਆਹ ਹੋਇਆ ਇਹਨਾਂ ਦਾ।
ਚਲੋ ਚਲੋ ਚਲੋ, ਸ਼ਾਬਾ।
ਅੱਛਾ ਸ਼ਾਟ, ਪਰ ਬਾਲ ਗੋਲੀ ਵਾਂਗੂ ਬਾਉਂਡਰੀ ਤਰਫ ਜਾਂਦੀ ਹੋਈ। ਇੱਕ ਹੋਰ ਸੋਹਣਾ ਸ਼ਾਟ ਤੇ ਬਾਲ ਬਾਉਂਡਰੀ ਤਰਫ ਗੋਲੀ ਵਾਂਗੂ ਜਾਂਦੀ ਹੋਈ, 4 ਰਨ।
ਆਈ ਕਰੀ ਜਾਂਦਾ, ਆਈ ਕਰੀ ਜਾਂਦਾ, ਆਵਾਜ਼ ਕੱਢ ਲੈਣੇ ਨੇ ਚਾਰ।
ਇਹ ਤਾਂ ਕੋਚ ਬਹੁਤ ਔਖਾ ਕੋਚ
ਆ ਜ਼ਿਆਦਾ ਬਾਲ ਹੀ ਖੇਡਣ ਵਾਲੀ ਹੈ ਨਹੀਂ, ਖੇਡਣੀ ਨਹੀਂ।
ਆ। ਬੈਟ ਲਿਆ ਉਰੇ ਯਾਰ ਨਿੱਕੇ, ਤੂੰ ਜਿਹੜੀ ਇੱਕ ਖੇਡਣੀ ਖੇਡ ਜਾ ਤੂੰ। ਆ ਪਹਿਲੇ ਹੀ ਡਿੱਗਣ ਨੂੰ ਫਿਰਦੀ ਆ ਬੈਟ ਤਾਂ।
ਯਾਰ ਬੇਲਜ ਵੀ ਨਹੀਂ ਲਾਈਆਂ ਬਾਈ ਅੱਜ ਫੇਰ ਇਹਦੇ ਤੇ।
ਲਾਉਣੀਆਂ ਚਾਹੀਦੀਆਂ ਸੀ ਬਾਈ ਯਾਰ।
ਕਿੱਧਰ ਗਈਆਂ ਵੇ?
ਦੋ ਬੇਲਸ ਤਾਂ ਹੈਗੀਆਂ। ਆਹ ਲੈ ਲੈ ਬੈਗ ਕਿੱਧਰ ਗਈਆਂ ਪਲਾਸਟਿਕ ਵਾਲੀਆਂ?
ਨਹੀਂ, ਅਸੀਂ ਤਾਂ ਖੜੇ ਆ, ਸਵਾਦ ਲੈ ਰਹੇ ਆ, ਅਸੀਂ ਕਦੋਂ ਲਾ ਰਹੇ ਆ, ਆਪੇ ਲਾਉਣਗੇ।
ਖੜੇ ਅਸੀਂ ਤਾਂ।
ਉਹ ਵੇਖ ਲਾ, ਓਵਰ ਤਾਂ ਚਾਹੀਦਾ ਪੈਂਦਾ ਨਹੀਂ, ਗੱਲਾਂ ਜਿੰਨੀਆਂ ਮਰਜ਼ੀ।
ਕਿੰਨੀਆਂ ਬੋਲਾਂ ਹੋਈਆਂ?
ਪਲੇਅਰ ਵੀ ਪਹੁੰਚ ਚੁੱਕੇ ਆ, ਵਿਕਟ ਕੀਪਰ ਬੈਟਸਮੈਨ। ਇੱਕ ਹੋਰ ਕੈਚ ਡ੍ਰੌਪ। ਉਦੋਂ ਪਾਕਿਸਤਾਨ ਦੇ ਵਿਰੁੱਧ ਵੀ ਸੂਰਿਆ ਕੁਮਾਰ ਨੇ ਅਪੀਲ ਕੀਤੀ ਸੀ। ਸੱਬਾ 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 ਨਿੱਕਾ। ਕੀਪਰ ਸਾਹਿਬ, ਦੋ ਕੈਚ ਛੱਡ ਚੁੱਕੇ ਹੋ ਤੁਸੀਂ। ਅਗਲਾ ਬਾਲ ਲੈ ਕੇ ਹਮੀਦ, ਬਹੁਤ ਹੀ ਸੋਹਣਾ ਸ਼ਾਟ ਕਵਰ ਦੀ ਦਿਸ਼ਾ ਵੱਲ, 6 ਰਨ।
ਅੱਜ ਸਾਰੀ ਸਾਡੀ ਟੀਮ
ਇੱਕ ਸੁੱਖਾ ਤੇ ਇੱਕ ਜਿੰਦਾ ਕੁਰਬਾਨੀ ਦੇਣ ਲਈ ਇਕੱਠੇ ਆ ਇਹ।
ਇੱਥੇ
ਕਿਆ ਨਿਸ਼ਾਨ ਆ, ਲਾਲ ਲਾਲ ਨਿਸ਼ਾਨ, ਵਾਹ ਯਾਰ। ਅਗਲੀ ਬਾਲ ਮੀਆਂ ਜੀ, ਨਿੱਕਾ, ਛੋਟੀ ਬਾਲ। ਆਪਦੇ ਕੈਪਟਨ ਬਾਰੇ ਗਲਤ ਸ਼ਬਦ ਵਰਤਦੇ ਹੋਏ vlogger.
ਵਕਤ ਪਈ
What a shot! 4 run. Drinks break ਲਈ ਟੀਮ ਆਉਂਦੀ ਹੋਈ।
Vice captain Hamid, captain.
ਜਦ ਜਿੰਦੂ ਤੇ ਬਾਲ ਗਈ ਨਾ ਤੇ ਬੂਟੇ ਵਾਲੀ ਗੱਲ ਯਾਦ ਆ ਗਈ। ਕਹਿੰਦਾ ਵੀ ਕਿਤੇ ਘੁੰਮਣ ਗਏ ਤੇ ਗੱਡੀ ਦਾ ਵੀਲ ਨਿਕਲ ਗਿਆ ਤੇ ਮੂਹਰੇ ਕੁੱਤਾ ਭੱਜਿਆ ਜਾਂਦਾ ਸੀ ਤੇ ਵੀਲ ਮਗਰ ਮਗਰ, ਤੇ ਕੁੱਤੇ ਨੇ ਵੇਖਿਆ ਐ ਕਰਕੇ, ਆਂਦਾ ਵੀਲ ਆਈ ਜਾਂਦਾ, ਆਂਦਾ ਕੁੱਤਾ ਤੇਜ਼ ਹੋ ਗਿਆ, ਆਂਦਾ ਵੀਲ ਹੋਰ ਤੇਜ਼ ਹੋ ਗਿਆ ਮਗਰ। ਉਹ ਜਿੰਦੂ ਨਾਲ।
ਨਹੀਂ ਨਹੀਂ, ਇਹ ਜਿੰਦੂ ਤਾਂ ਨਿੱਕੇ ਦੀ ਮੌਤ ਸੀ, ਇਹਨੇ ਲਾਇਆ ਨਹੀਂ ਓਵਰ ਇਹਦਾ ਤਾਂ।
ਪਹਿਲਾਂ ਇੱਧਰ ਨੂੰ ਤਾਂ ਆਇਆ ਸੀ, ਇਹ ਸਿਹਤ ਬਣਾਉਂਦਾ ਸੀ ਗੇਂਦ ਦੀ, ਸਿਹਤ ਚ ਭੱਜਿਆ ਫਿਰ ਇਹ।
ਬਹੁਤ ਫਰਕ ਪੈ ਗਿਆ।
ਮੈਂ ਰੋਟੀ ਨਾ ਖਾਵਾਂ ਜਿੰਨਾ ਚਿਰ ਨਿੱਕੇ ਵਰਗੇ ਬੈਟਿੰਗ ਕਰਦੇ ਆ।
ਹਾਂ, ਇਹ ਵੀ ਸਹੀ ਆ ਨਾ।
ਕੋਈ ਸਵਾਦ ਤਾਂ ਹੈ ਨਹੀਂ।
ਹਾਂ, ਜਾਵੜਾ ਬਾਈ।
ਸਵਾਦ ਕਿਉਂ ਨਹੀਂ ਗਏ ਯਾਰ?
ਨਹੀਂ, ਇਹਨੂੰ ਕਹ ਜਾਵੜਾ ਯਾਰ।
ਕੈਪਟਨ ਦੇ ਹੱਥਾਂ 'ਚੋਂ ਰਨ ਲੈਂਦੇ ਹੋਏ। ਹਾਂ, ਬੈਟਿੰਗ ਕਰਨੀ ਚਾਹੀਦੀ ਸੀ।
ਹਾਂ, ਜਿਵੇਂ ਬੈਟਿੰਗ ਕਰਕੇ ਜਿੱਤੇ ਸੀਗੇ।
ਕਰੂੰਗੇ ਆਊਟ ਲਿਖਦਾ।
ਆਪਦੀ ਵਿਕਟ ਥਰੋ ਕਰਕੇ ਆਉਂਦੇ ਹੋਏ ਨਿੱਕਾ, ਬਹੁਤ ਸੋਹਣਾ ਖੇਡ ਰਹੇ ਸੀਗੇ।
ਇੱਕ ਸਕੋਰ ਵੀ ਲੱਗੂਗਾ ਬਾਈ।
ਆਊਟ।
Out, catch.
ਨਹੀਂ।
ਬਹੁਤ ਹੀ ਮਾੜੀ ਫੀਲਡਿੰਗ ਤੇਜੇ ਦੀ, ਜਿੱਥੇ ਸਿਰਫ ਇੱਕ ਰਨ ਹੋਣਾ ਚਾਹੁੰਦਾ ਸੀ ਉੱਥੇ ਦੋ ਰਨ ਲਏ। ਆਪਦੀ ਭਰ ਜਵਾਨੀ ਦੇ ਵਿੱਚ ਇੱਕ ਜੋ ਬੋਲਰ, ਬਹੁਤ ਹੀ ਯੰਗ ਬੋਲਰ ਹੁੰਦਾ ਸੀ, ਇੱਕ ਪਤਲਾ ਜਿਹਾ ਸਲਿਮ ਜਿਹਾ ਮੁੰਡਾ ਜੋ ਥੋੜਾ ਜਿਹਾ
ਚੰਡੀਗੜ੍ਹੀ ਆ।
ਇਹਨੂੰ ਜਿੰਦੂ ਮੋਹਾਲੀ ਵਾਲਾ ਕਹਿੰਦੇ ਆ। ਮੋਹਾਲੀ ਵਾਲਾ ਬਾਲ ਲੈ ਕੇ, ਲੱਗਦਾ ਵਾਈਟਾਂ ਦੀ ਬਾਰਿਸ਼ ਹੋਊਗੀ। ਪਹਿਲੀ ਬਾਲ ਹੀ ਵਾਈਟ। ਅਸੀਂ ਜਿਵੇਂ ਪਹਿਲਾਂ ਹੀ ਮੈਂਸ਼ਨ ਕੀਤਾ ਸੀ ਵੀ ਬਹੁਤ ਚਿਰ ਬਾਅਦ ਬੋਲਿੰਗ ਤੇ ਆਏ ਆ ਜਿੰਦੂ ਮੋਹਾਲੀ।
ਸੜਕ ਦਾ ਹੀ ਉਹਦਾ ਉਹਦੇ ਦਾ।
ਲਓ ਜੀ, ਆਪਦੀ ਸਹੀ ਬਾਲ ਪਾਈ ਹੈ ਪਹਿਲੀ ਜਿੰਦੂ ਮੋਹਾਲੀ ਵਾਲੇ ਨੇ। ਦੂਸਰਾ ਰਨ ਲੈਣ ਲਈ ਭੱਜੇ ਸੀਪਾ, ਰਨ ਆਊਟ ਹੋਣ ਦਾ ਪੂਰਾ ਪੂਰਾ ਮੌਕਾ, ਪਰ ਨਹੀਂ, ਕਿਸੇ ਤੋਂ ਬਾਲ ਫੜੀ ਨਹੀਂ ਗਈ। ਉਹ ਜਿੰਦ ਜਾਨ ਮੋਹਾਲੀ, ਜਿੰਦ ਜਾਨ ਮੋਹਾਲੀ ਅਗਲੀ ਬਾਲ ਲੈ ਕੇ। ਆ ਜਿਹੜਾ ਐਂ ਜੇ ਕਰਦਾ ਨਾ, ਆ ਜਾਨ ਹੀ ਕੱਢ ਲੈਂਦਾ ਪੁੰਡਰਾ। ਇਹ ਜਿੰਦੂ ਮੋਹਾਲੀ ਵਾਲਾ, ਸਾਹਮਣੇ ਸੀਪਾ।
ਤੇਰੀ ਭੈਣ।
ਨੋ ਬਾਲ, ਨੋ ਬਾਲ, ਨੋ ਬਾਲ। ਉਹ ਕਿੱਥੇ ਪਿਆ ਟੱਪਾ, ਕਿੱਥੇ ਪਿਆ?
ਨੋ ਵਾਲਾ।
ਉਹ ਡੈਡ ਕਾਦੀ ਹੋ ਗਈ? ਅੱਛਾ, ਬੰਦਾ ਡੈਡ ਆ, ਬੰਦਾ ਡੈਡ ਆ, ਸਹੀ ਹੈ। ਫ੍ਰੀ ਹਿੱਟ। ਜਿੰਦੂ, ਇਹ ਜਿੰਦੂ ਆ, ਜਿੰਦੂ।
ਜਿੰਦੂ ਜਿੰਦੂ ਜਿੰਦ ਜਾਨ ਜਿੰਦੂ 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 ਬਾਬਾ। ਮੈਂ ਸੁਣਿਆ ਸਿੰਮੀ ਡਰਦਾ ਨਹੀਂ ਆਇਆ ਪਹਿਲਾਂ ਬੈਟਿੰਗ
ਪਹਿਲੀ ਤੇ ਬੁਖਾਰ ਚੜਿਆ ਵਾ ਇਹਨੂੰ।
ਧਰਮਾ ਬਰਾੜ ਜੀ, ਜਿਹਨਾਂ ਨੇ ਦੂਜੇ ਓਵਰ 'ਚ ਬਹੁਤ ਕੁੱਟ ਖਾਧੀ। ਸਾਲ ਬਾਅਦ ਬੈਟ, 2 ਸਾਲਾਂ ਬਾਅਦ ਬੈਟਿੰਗ ਕਰਨ ਆਇਆ ਹੋਵੇ, ਤੂੰ ਉਹਨੂੰ ਫੁੱਲਟਾ ਬੋਲਾਂ ਦੇ ਯਾਰ। ਕੈਚ ਤਾਂ ਯਾਰ ਕੈਚ ਛੱਡਤਾ, ਫਿਰ ਬੋਲਾਂ ਮਾੜੀਆਂ ਪਾਉਣੀਆਂ ਯਾਰ ਬਰਾੜਾ ਯਾਰ ਦੱਸ।
ਬਾਈ ਜਦੋਂ ਇੱਕ ਚਾਂਸ ਮਿਲ ਗਿਆ, ਹੁਣ ਚੈਨਲ ਨੂੰ ਮਿਲ ਜਾ ਇੱਕ ਚਾਂਸ ਤੇ ਬਾਬਾ।
ਉਹ ਹੁਣ ਚੈਨੇ ਨਾਲ ਰਲਾਤਾ ਤੂੰ ਸੀਪੇ ਨੂੰ ਯਾਰ, ਹੈਂ ਕੀ ਬਾਤੇ ਕਰਦੇ ਆ ਯਾਰ ਤੂੰ। ਓ ਮਾਸਟਰ ਜੀ, ਵਾਹ ਮਾਸਟਰ ਜੀ। ਪਰ ਤੇਜ਼ ਬਹੁਤ ਸੀਗਾ। ਜੋ ਬੰਦਾ ਕਦੇ ਵਨ ਡਾਊਨ ਓਪਨਿੰਗ ਆਉਂਦਾ ਸੀ, ਅੱਜ 9ਵੇਂ ਨੰਬਰ ਤੇ ਬੈਟਿੰਗ ਤੇ ਜਾ ਰਿਹਾ ਹੈ। ਕੈਚ ਆ ਮਾਸਟਰ ਯਾਰ। ਜਿੰਦੂ ਜਿੰਦੂ ਗਿੱਲ ਅਗਲਾ ਓਵਰ ਲੈ ਕੇ ਸਾਹਮਣੇ ਗੁਰਾ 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 ਗੁਰਾ। ਬੱਲੇ ਦਾ ਬਾਹਰ ਹੀ ਕਰਾ ਲੈਂਦੀ ਹੋਈ ਜਿੰਦੂ ਦੀ ਲੱਤ ਤੇ ਵੱਜੀ ਆ ਕੇ। ਓਏ ਹਾਏ ਓਏ।
ਹਾਂ, ਰੱਸਾ ਤੋਂ ਬਾਅਦ ਵੱਜੀ ਜਾਂਦਾ ਸੀ ਨਾ, ਮੈਨੂੰ ਉਹ ਨਹੀਂ ਪਤਾ। ਗਰਾਊਂਡ ਤਿਆਰ ਸੀਗਾ 10 ਫਿਰ।
7:30 ਆਉਂਦੇ ਗਰਾਊਂਡ ਤਿਆਰ ਮੈਂ ਨਹੀਂ
ਯਾਰ, ਐਵੇਂ 7:30 ਆਉਂਦੇ ਦੱਸ ਲੈ। 8 ਵਜੇ ਆ ਕੇ ਨਹੀਂ ਤਿਆਰ ਸੀਗਾ, ਐਵੇਂ 7:30 ਦਾ ਟਾਈਮ ਦੇ ਦਿੰਦੇ ਆ।
ਓ ਬਸ ਬਸ ਭਰਾਵਾ।
ਜਦੋਂ ਯਾਰ ਮੈਚ ਚੱਲ ਹੀ ਨਹੀਂ ਸਕਦਾ ਵੀ ਟਾਈਮ
ਇੱਧਰ ਕਰੀ ਡਲਾ ਫੜਾਈ ਇਹਨੂੰ ਮਾੜਾ ਜਿਹਾ।
ਡਲਾ ਫੜਾ।
ਉਹ ਚੈਨੇ ਛੱਡ
ਹਾਂ, ਰੋਕ ਲਈ ਇਹ ਸਾਈਡ ਤੇ ਗੱਲ ਕਰ ਲਾ ਯਾਰ। ਦੋ ਸਕੋਰ ਦੇ ਦੋ, ਦੋ ਸਕੋਰ ਦੇ ਦੋ।
ਢਾਈ ਢਾਈ ਕਰ ਲੋ ਯਾਰ। ਓਏ ਭਾਈ ਹੋ ਗਏ ਬਸ, ਢਾਈ ਢਾਈ ਕਰ ਲੋ।
ਕੁਛ ਨਹੀਂ ਯਾਰ, 0-0। ਓ ਰਹਿਣ ਦੋ ਯਾਰ, ਨਹੀਂ ਲੈਣੇ ਯਾਰ। ਓਏ ਅਸੀਂ ਨਹੀਂ ਲੈਣੇ 5 ਰਨ ਯਾਰ, ਤੁਸੀਂ ਖੇਡੋ। ਅਸੀਂ ਰਾਵਣ ਅੱਜ ਹੀ ਮਾਰਾਂਗੇ। ਅਸੀਂ 5 ਰਨ ਨਹੀਂ ਲੈਣੇਗੇ, ਅਸੀਂ ਰਾਵਣ ਆਪਦੇ ਹੱਕਾਂ ਨਾਲ ਮਾਰਾਂਗੇ।
ਨਿੱਕਾ ਕਹਿੰਦਾ ਤੁਸੀਂ ਜਿੱਤ ਕੇ ਦਿਖਾਓ, ਜਿੱਤ ਰਹੇ ਹੁਣ।
ਹਾਂ ਆਇਓ।
ਪੈਚ ਨਹੀਂ ਰੋਲ ਕਰਾਉਂਦੇ।
ਉਹ ਨਹੀਂ 5 ਲੈਣੇ ਚਲੇ ਯਾਰ ਅਸੀਂ।
ਨਹੀਂ ਬਈ, ਪਤਾ ਕੀ ਆ, ਅੱਜ ਗਾਂਧੀ ਤੇ ਰਾਵਣ ਇਕੱਠੇ ਆ ਗਏ।
ਹਾਂ।
ਪੰਗਾ ਪੈ ਗਿਆ।
ਫੈਸਲਾ ਇਹ ਹੋਇਆ ਵੀ ਹੁਣ ਇਹਨਾਂ ਨੇ ਕੱਲ ਨੂੰ ਮੈਚ ਕਰਾਉਣਾ ਹੈ, ਟਾਈਮ ਦੇਣਗੇ ਤੜਕੇ ਕਿੰਨੇ ਵਜੇ। ਤੇ ਫੇਰ ਦੂਜੀ ਗੱਲ ਵੀ ਹੁਣ ਰੌਲਾ ਪਾਉਣ ਵਾਲੀ ਸਾਰੇ ਬੰਦੇ ਰੌਲਾ ਪਾਉਂਦੇ ਆ, ਗਰਾਊਂਡ ਤਿਆਰ ਨਹੀਂ, ਵਿਕਟ ਨਹੀਂ ਲੱਗੀ, ਜੇ ਨਹੀਂ ਉਹ ਤੇ ਸ਼ਾਮ ਨੂੰ
ਸ਼ਾਮ ਨੂੰ ਕੌਣ ਆਉਂਦਾ ਫਿਰ ਯਾਰ?
ਉਹੀ ਮਸ਼ੀਨ ਤੇ ਉਹੀ ਨਵੀਂ ਤੇ ਉਹੀ ਅਜੇ ਤੇ ਉਹੀ ਤੇਜਾ।
ਨਾ ਨਾ ਯਾਰ,
ਰੌਲਾ ਸਾਰਿਆਂ ਨਾਲ ਸਾਰਿਆਂ ਦਾ ਰੌਲਾ ਗਾ, ਪਰ ਜੋ ਕੰਮ ਕਰਨਾ ਕੋਈ ਨਹੀਂ ਆਉਂਦਾ ਬਾਈ।
ਸਾਡੀ ਇਹ ਟੀਮ ਦਾ ਕੋਈ ਨਹੀਂ ਲੱਗੂਗਾ, ਬੀ ਟੀਮ ਤਿਆਰ ਕਰੋ।
ਤੇ ਅਸੀਂ ਕੱਲ ਮੈਂ ਆਇਆ। ਹਾਂ, ਹੁਣ ਤੂੰ ਕੀ ਕਹੇਗਾ?
ਪਿਛਲਾ ਮੈਚ ਅਸੀਂ ਕਰਾਇਆ।
ਖੋਸਾ ਆਇਆ, ਖੋਸੇ ਨਾਲ ਕਰਾਵਾਂਗੇ ਮੈਚ ਕੈਂਸਲ ਆ, ਇੱਕ ਇੱਕ ਪੁਆਇੰਟ ਦੋਨਾਂ ਟੀਮਾਂ ਨੂੰ ਤਾਂ।
ਨਹੀਂ, ਤੁਸੀਂ ਆਪ ਦਾ ਫਾਇਦਾ ਵੇਹਣੇ ਵੀ ਤੁਸੀਂ ਹਰੇ ਵੀ ਇੱਕ ਇੱਕ ਪੁਆਇੰਟ ਦੇ ਕੇ।
ਅਗਲਾ ਮੈਚ ਖੇਡਦਾ ਆਪਦਾ ਭਰਾ ਟਾਈਮ ਨਾਲ।
ਇਹ ਆਪ ਦਾ ਫਾਇਦਾ ਵੇਹਦੇ ਫਿਰਦੇ ਆ ਵੀ ਅਸੀਂ ਹਰੇ ਇੱਕ ਇੱਕ ਪੁਆਇੰਟ ਤੋਂ ਕੰਮ ਨਿਬੜੇ ਇੱਥੇ ਹੀ।
ਇੱਕ ਮਿੰਟ, ਕਿਹੜੇ ਪੂਰੀ ਕਰ ਗੱਲ ਕਰ ਉਹ ਬੰਦਾ ਯਾਰ, ਉਹ ਗੱਲ ਸਾਈਡ ਤੇ ਰੱਖ।
ਸਵਾਦ ਲਓ, ਸਵਾਦ।
ਜਨਤਾ ਨੂੰ ਵੀ ਸਵਾਦ ਦਵਾਓ।
ਤੇ ਆਪਦੀ ਬੈਟਿੰਗ ਆਰਡਰ ਦੇ ਵੇਲੇ ਨੂੰ ਆ ਗਿਆ ਤਾਂ ਉਹ ਖੇਡੂਗਾ। ਮੰਨ ਲਓ ਜੇ ਉਹ ਹੈ ਨਹੀਂਗਾ, ਉਹਨਾਂ ਦੀ ਬੋਲਿੰਗ ਆ ਗਈ, ਉਹਨਾਂ ਦਾ ਬੰਦਾ ਸ਼ਾਰਟ ਹੋ ਗਿਆ ਬਈ। ਉਹਨਾਂ ਨੇ 11 ਦੇਤੀ ਨਾ, 11 ਦੇਤੀ ਨਾ।
ਗੱਲ ਤਾਂ ਇਹ ਆ ਨਾ ਸਾਡੇ ਪਲੇਅਰ ਕਰਕੇ ਮੈਚ ਰੁਕਿਆ ਪਿਆ ਹੋਵੇ। ਨਹੀਂ, ਪਲੇਅਰ ਕਰਕੇ ਮੈਚ ਰੁਕਿਆ ਫਿਰ ਚੱਲੀ ਗਿਆ। ਜੇ ਪਲੇਅਰ ਕਰਕੇ ਮੈਚ ਰੁਕਿਆ ਫਿਰ
ਨਹੀਂ, ਜੇ ਤਾਂ ਮੇਰੀ ਗੱਲ ਸੁਣ ਇੱਕ ਮਿੰਟ ਬਾਈ, ਜੇ ਤਾਂ ਇਹ ਸਹਿਮਤ ਆ 5 ਰਨ ਦੇਣ ਤੇ ਤਾਂ ਫਿਰ ਲੈ ਲਓ, ਨਹੀਂ ਤਾਂ ਜਮਾਂ ਨਹੀਂ ਲੈਣੇ ਬਾਈ। ਨਾ ਰੌਲਾ ਪੈਂਦਾ ਇਹ ਗੱਲ ਦਾ। ਉਹ ਨਹੀਂ ਲਾਉਣੇ 5 ਰਨ, ਨਹੀਂ ਲਾਉਣੇ, ਨਹੀਂ ਲਾਉਣੇ, ਰਹਿਣ ਦੋ, ਰਹਿਣ ਦੋ।
ਚਲੋ, ਕੁਛ ਤਾਂ ਸਹਿਮਤੀ ਹੋਈ।
ਮੈਂ ਸਾਰੇ ਮਾਣਾ ਕਿੱਧਰ ਗਿਆ? ਮਾਸਟਰ ਜੀ ਤਾਂ ਉਰੇ ਆਓ।
ਮੌਕੇ ਦੇ ਵਿਰੋਧੀ ਮੈਂ ਤਾਂ ਪਹਿਲਾਂ ਹੀ ਕਹਿਤਾ ਸੀ ਸੀਗਾ ਨਹੀਂ ਲੈਣੇ 5 ਰਨ ਭੈਣ।
ਮਾਸਟਰ ਜੀ, ਉਰੇ ਤਾਂ ਆ ਜਾਓ। ਮਾੜਾ ਚਿੰਤਾ ਚ ਫਿਰਦਾ।
7:30 ਮੈਚ ਸ਼ੁਰੂ ਨਹੀਂ ਹੁੰਦਾ, ਥੋੜਾ ਮੈਚ ਦਾ ਟਾਈਮ ਲੇਟ ਕਰ ਦਈਏ, ਤਰੇੜ ਹੁੰਦੀ ਆ। ਅਗਲੇ ਮੈਚ ਦਾ ਟਾਈਮ ਲੇਟ ਕਰ ਦਈਏ ਆਪਾਂ।
ਮੈਂ ਵੀ ਇਹ ਗੱਲ ਕਹਿੰਦੇ ਫੇਰ ਆਪਾਂ ਕਹਿ ਸਕਦੇ।
ਓਏ ਸੱਤੇ, ਅਗਲੇ ਮੈਚ ਦਾ ਟਾਈਮ ਲੇਟ ਕਰ ਦੋ ਫਿਰ, ਤਰੇੜ ਹੁੰਦੀ
ਨਹੀਂ ਬਾਈ, ਰੂਲ ਐ ਨਹੀਂ ਲਾਗੂ ਹੁੰਦਾ।
ਸਹੀ ਹੈ, ਸਹੀ ਹੈ ਬੈਟਿੰਗ। ਕਾਲਾ ਗੱਲਾਂ ਹੀ ਉਹਨੇ ਉਹ ਕਹਿਣੀ, ਗੱਲ ਹੀ ਉਹ ਕਰਨੀ, ਨਾ ਤੂੰ ਗੱਲ ਕਰ ਸਕਦਾ ਨਾ ਤੂੰ ਬੋਲ ਸਕਦਾ, ਧਿਆਨ ਉੱਧਰ ਹੋ ਜਾਂਦਾ। ਆਹ ਤੇਰੇ ਠੀਕ ਆ। ਤੇਰੇ ਗਰੁੱਪ 'ਚ ਪਤਾ ਕੀ ਪਾਈ ਨੇ ਐਤਵਾਰ ਨੂੰ ਆਪਣਾ ਮੈਚ ਆ।
ਬ੍ਰੇਕ ਸੀਗੀ, ਵਾਟਰ ਬ੍ਰੇਕ, ਹੁਣ ਫੇਰ ਚੱਲੇ ਆ।
ਡਬਲ ਆ ਗਿਆ, ਡਬਲ।
ਬਹੁਤ ਵਧੀਆ ਖੁਸ਼।
ਉਹ 6 ਮਾਰ 6 ਰਹਿ ਗਏ, 40 40 ਰਹਿ ਗਏ।
ਯਾਰ ਆਹ ਨਿੱਕਾ ਕਿਉਂ ਨਹੀਂ ਬੋਲਦਾ?
ਵੀਰੇ, ਜਿਹਨੂੰ ਹੱਥ ਲਾਈਦਾ ਹੀਰਾ ਹੀ ਨਿਕਲਣਾ ਵੇਖ। ਜਿਹਨੂੰ ਹੱਥ ਲਾਈਦਾ ਆਪਾਂ ਪਾਣੀ ਵੇਖ।
ਘਰ ਰੱਬ ਹੀ ਆ ਇੱਧਰ ਵੀ।
ਫੇਰ ਕੀ ਐਡਾ ਥੋੜਾ ਆਪਾਂ ਉਹ ਕਰਨਾ। ਦੂਜਾ ਮੈਚ ਆ ਯਾਰ, ਬੈਟਿੰਗ ਨਹੀਂ ਚੱਲ।
ਤੇਰੀ ਆਊਟ ਹੀ ਨਹੀਂ ਹੁੰਦਾ ਓਏ।
58 ਮਾਰ ਗਿਆ 31 ਬੱਲੇ।
ਓ ਯਾਰ ਖੁਸ਼ 50 ਮਾਰ ਕੇ ਆਈ।
ਤੇਰੀ 27 ਚ ਮਾਰ ਗਿਆ 50।
ਕਿੰਨੇ ਮਾਰੇ ਸੀ ਇੱਕ ਜੀ? ਮੇਰੇ ਸਾਹਮਣੇ ਪਏ ਸਕੋਰ ਸਪਿਨਰਾਂ ਨੇ ਪਏ।